ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਅਤੇ ਸੇਖੋਂ ਸਮਾਰਟ ਕਲਾਸਿਸ ਦੇ ਅਫੀਸ਼ੀਅਲ YouTube channel ਉੱਪਰ। ਦੋਸਤੋ, ਇਹ ਵੀਡੀਓ ਤੁਹਾਨੂੰ ਦੋਨੇ ਚੈਨਲਾਂ ਤੇ ਹੀ ਪ੍ਰੋਵਾਈਡ ਹੋ ਜਾਵੇਗੀ। ਦੋਸਤੋ, ਇਹ ਵੀਡੀਓ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਉਹਨਾਂ ਦੇ ਲਈ ਜੋ ਵਾਰ-ਵਾਰ ਕਹਿ ਰਹੇ ਸੀ ਕਿ ਸਰ ਜੀ, ਸਾਡਾ ਪੇਪਰ ਕਦੋਂ ਆਵੇਗਾ, ਸਾਡਾ P triple S B clerk ਦਾ ਪੇਪਰ ਕਦੋਂ ਆਵੇਗਾ, ਸੀਨੀਅਰ ਅਸਿਸਟੈਂਟ ਦਾ ਪੇਪਰ ਕਦੋਂ ਆਵੇਗਾ। ਤਾਂ P triple S B ਵਾਲਿਆਂ ਨੇ ਦੋਸਤੋ ਤੁਹਾਡੀ ਗੱਲ ਸੁਣ ਲਈ ਹੈ ਅਤੇ ਆਪਦਾ ਇੱਕ ਤਿੰਨ ਪੇਜਾਂ ਦੀ ਪੀ ਡੀ ਐਫ ਦੇ ਦਿੱਤੀ ਹੈ ਅਤੇ ਸਾਰੇ ਪੇਪਰਾਂ ਦੀਆਂ ਡੇਟਸ ਉਸ ਵਿੱਚ ਦੇ ਦਿੱਤੀਆਂ ਗਈਆਂ ਹਨ, ਕਦੋਂ ਕਿਹੜਾ ਪੇਪਰ ਹੋਣਾ ਹੈ। ਦੋਸਤੋ, ਇਹ ਤੁਸੀਂ ਅਫੀਸ਼ੀਅਲ ਸਾਈਟ ਤੇ ਜਾ ਕੇ ਕੀ ਹੈ ਚੈੱਕ ਕਰ ਲੈਣਾ ਕਿ ਕਦੋਂ ਕਦੋਂ ਕੀ ਹੈ ਪੇਪਰ ਹੈ। ਤਾਂ ਇਹ ਤਾਂ ਉਹਨਾਂ ਨੂੰ ਦੱਸਣਾ ਬਣਦਾ ਹੈ ਕਿ P triple S B ਦੀ ਜੋ ਅਫੀਸ਼ੀਅਲ ਸਾਈਟ ਸਾਈਟ ਹੈ, ਉਸ ਦੇ ਉੱਪਰ ਤੁਹਾਨੂੰ ਉਹ ਮਿਲ ਜਾਵੇਗਾ। ਬਟ ਮੇਨ ਮੁੱਦਾ ਹੈ ਦੋਸਤੋ, P triple S B ਦੀਆਂ ਪੋਸਟ ਜੋ ਇਨਕਰੀਜ਼ ਹੋਈਆਂ ਹਨ, ਇਹ ਕਿੰਨੀਆਂ ਹੋਈਆਂ ਹਨ। ਤਾਂ ਇਹ ਵੀਡੀਓ ਉਸੇ ਲਈ ਹੀ ਬਣਾਈ ਗਈ ਹੈ ਕਿਉਂਕਿ ਦੋਸਤੋ, ਪਤਾ ਹੈ ਤੁਹਾਨੂੰ ਸਾਰਿਆਂ ਨੂੰ ਕਿ ਜੋ ਸਤਾਰਾਂ ਐਡਵਰਟਾਈਜ਼ਮੈਂਟ ਸੀ ਦੋ ਹਜ਼ਾਰ ਸਤਾਰਾਂ ਦੀ, ਹਜੇ ਤੱਕ ਉਸ ਦਾ ਕੀ ਹੈ ਟਾਈਪਿੰਗ ਟੈਸਟ ਹੋਣਾ ਹੈ। ਮਤਲਬ ਕਿ ਇਸ ਵਾਰ ਵੀ ਲਿਸਟ ਪੈ ਗਈ ਸੀ ਚੌਥੀ, ਤਾਂ ਉਹ ਤੁਹਾਨੂੰ ਪਤਾ ਹੈ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਕੀ ਹੈ, P triple S B clerk ਵਾਲਿਆਂ ਲਈ ਖੁਸ਼ਖਬਰੀ ਹੈ ਕਿ ਉਹਨਾਂ ਦੀਆਂ ਜੋ ਪੋਸਟਾਂ ਹਨ ਉਹ ਇਨ ਚੁਰਾਸੀ ਹੋ ਗਈਆਂ ਹਨ। ਦੋਸਤੋ, ਪੰਜ ਸੌ ਚੁਰਾਸੀ ਪੋਸਟਸ ਉਹਨਾਂ ਦੀਆਂ ਇਨਕਰੀਜ਼ ਕਰ ਦਿੱਤੀਆਂ ਗਈਆਂ ਹਨ। ਤਾਂ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਪੰਜਾਬ ਗੌਰਮੈਂਟ ਇਹਨਾਂ ਨੂੰ ਇਨਕਰੀਜ਼ ਕਰ ਸਕਦੀ ਹੈ। ਬਟ ਦੋਸਤੋ, ਇੰਨੀਆਂ ਵੀ ਬਹੁਤ ਹਨ ਅਤੇ ਜੇਕਰ ਹੋਰ ਹੋ ਗਈਆਂ ਤਾਂ ਉਹ ਤਾਂ ਫਿਰ ਸੋਨੇ ਤੇ ਸੁਹਾਗਾ ਹੋ ਜਾਵੇਗਾ। ਪਰ ਦੋਸਤੋ, ਪੋਸਟ ਭਾਵੇਂ ਇੱਕ ਹੀ ਹੋਵੇ ਤੇ ਭਾਵੇਂ ਹਜ਼ਾਰ ਹੋਵੇ, ਬਟ ਜੇਕਰ ਤੁਹਾਡੀ ਤਿਆਰੀ ਪੂਰੀ ਹੈ ਨਾ, ਤਾਂ ਕੀ ਆ ਤੁਸੀਂ ਆਰਾਮ ਨਾਲ ਉਸ ਜੋਬ ਨੂੰ ਲੈ ਜਾਓਗੇ, ਕਰੈਕ ਕਰ ਜਾਓਗੇ। ਕਹਿਣ ਦਾ ਮਤਲਬ ਹੈ ਕਿ ਕਰੋ ਤਿਆਰੀ ਪੂਰੀ ਦੱਬ ਕੇ ਕਰੋ, ਨੌਕਰੀ ਨੂੰ ਮੱਦੇਨਜ਼ਰ ਰੱਖਦੇ ਹੋਏ। ਇਹ ਨਾ ਕਹੋ ਕਿ ਅਸੀਂ ਇੰਜੋਏ ਕਰਨ ਜਾ ਰਹੇ ਹਾਂ। ਦੋਸਤੋ, ਇਹ ਕਹੋ ਕਿ ਇਸੇ ਸਾਲ ਨੌਕਰੀ ਲੈਣੀ ਆ ਤਾਂ ਲੈਣੀ ਹੈ। ਤਾਂ ਵੈਰੀ ਵੈਰੀ ਇੰਪੋਰਟੈਂਟ ਹੈ P triple S B clerk ਵਾਲਿਆਂ ਦੇ ਲਈ, ਕਿਉਂਕਿ ਦੋਸਤੋ ਟਾਈਪਿੰਗ ਤਾਂ ਹੈ, ਤਾਂ ਟਾਈਪਿੰਗ ਤਾਂ ਤੁਹਾਡੀ ਕੀ ਆ ਆਲਮੋਸਟ ਸਾਰਿਆਂ ਦੀ ਬਣ ਹੀ ਚੁੱਕੀ ਹੋਵੇਗੀ ਸਪੀਡ। ਬਸ ਕੀ ਹੈ, ਪੇਪਰ ਨੂੰ ਕਰੈਕ ਕਰੋ। ਅਤੇ ਕਰੈਕ ਕਿਸ ਤਰ੍ਹਾਂ ਹੋਵੇਗਾ? ਇੱਕੋ ਕੁਛ ਇੱਕ ਸਬਜੈਕਟ ਕਰੈਕ ਨਹੀਂ ਕਰਨਾ, ਸਾਰਿਆਂ ਦਾ ਕੀ ਆ ਚੰਗੀ ਤਰ੍ਹਾਂ ਦੇ ਨਾਲ। ਤੁਸੀਂ ਕੋਈ ਵੀ ਬੈਚ ਜੁਆਇਨ ਕਰੋ, ਕੋਈ ਜਿੱਥੋਂ ਮਰਜ਼ੀ ਆਫਲਾਈਨ ਲਓ, ਔਨਲਾਈਨ ਕੋਚਿੰਗ ਲਓ, ਬਟ ਕੀ ਆ ਤਿਆਰੀ ਕਰੋ ਦੋਸਤੋ ਦੱਬ ਕੇ। ਟਾਈਮ ਹੈ ਤੁਹਾਡੇ ਕੋਲ ਕਾਫੀ ਹੈ, ਦੋ ਮਹੀਨਿਆਂ ਦਾ, ਤਿੰਨ ਮਹੀਨਿਆਂ ਦਾ ਟਾਈਮ ਹੈ, ਤਾਂ ਈਜ਼ੀਲੀ ਕਰ ਸਕਦੇ, ਕੋਈ ਮਰਜ਼ੀ ਪੇਪਰ ਹੈ। ਜੇਲ੍ਹ ਵਾਰਡਰ ਵਾਲਿਆਂ ਨਾਲ ਥੋੜ੍ਹਾ ਜਿਹਾ ਧੱਕਾ ਹੋ ਗਿਆ ਕਿ ਉਹਨਾਂ ਦਾ ਤਾਂ ਹਜੇ ਚੱਲ ਰਹੀ ਹੈ ਰਜਿਸਟ੍ਰੇਸ਼ਨ ਅਤੇ ਪੇਪਰ ਦੀ ਡੇਟ ਵੀ ਆ ਗਈ, ਦੋ ਮਹੀਨਿਆਂ ਮਗਰੋਂ ਕੀ ਉਹਨਾਂ ਦਾ ਪੇਪਰ ਹੈ। ਬਟ ਬਾਕੀ ਪੇਪਰਾਂ ਦੇ ਲਈ ਤਾਂ ਕਾਫੀ ਦਿਨ ਦੇ ਦਿੱਤੇ ਹਨ P S S B ਨੇ। ਮਤਲਬ ਕਿ ਐਕਟਿਵ ਇੰਨਾ ਹੋ ਗਿਆ ਕਿ ਉਸਨੇ ਸਾਰੀਆਂ ਪੋਸਟਾਂ ਇੱਕੋ ਵਾਰ ਦੱਸ ਦਿੱਤਾ ਕਿ ਇਸ ਤਰੀਕ ਨੂੰ ਇਹ ਪੇਪਰ ਹੋਵੇਗਾ, ਇਸ ਤਰੀਕ ਨੂੰ ਇਹ ਪੇਪਰ ਹੋਵੇਗਾ। ਤਾਂ ਦੋਸਤੋ, ਇਹ ਸੀ ਤੁਹਾਡੇ ਲਈ ਇੰਪੋਰਟੈਂਟ ਇਨਫੋਰਮੇਸ਼ਨ। ਤਾਂ ਮਿਲਦੇ ਹਾਂ ਆਪਾਂ ਕੱਲ੍ਹ ਨੂੰ, ਜੋ ਕਿ ਇੰਪੋਰਟੈਂਟ ਜੋ ਆਪਣੇ ਐਮ ਸੀ ਕਿਊ ਦੀ ਸੀਰੀਜ਼ ਚੱਲ ਰਹੀ ਹੈ ਉਸ ਦੇ ਵਿੱਚ। ਤਦ ਤੱਕ ਲਈ ਦੋਸਤੋ, ਸਤਿ ਸ਼੍ਰੀ ਅਕਾਲ ਜੀ।